ਅੱਜ ਆਪਾਂ ਜਿਹੜੀ ਇਹ ਵੀਡੀਓ ਲੈ ਕੇ ਆਏ ਹਾਂ ਜੀ, ਇਹਦੇ ਵਿੱਚ ਬਹੁਤ ਸਾਰੀਆਂ ਗੱਡੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਗੱਡੀਆਂ ਦੇ ਨਾਲ ਨਾਲ ਤੁਹਾਨੂੰ ਇੱਕ scooty ਵੀ ਦੇਖਣ ਨੂੰ ਮਿਲ ਜੂਗੀ, scooty ਦੇ ਨਾਲ ਤੁਹਾਨੂੰ ਇੱਕ ਘਰ ਵੀ ਦੇਖਣ ਨੂੰ ਮਿਲੂਗਾ ਜੀ। ਜਮਾ ਸਸਤੇ ਰੇਟ ਆਪਾਂ ਲੈ ਕੇ ਪਹੁੰਚੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਬਾਕੀ ਦੀ ਗੱਲਬਾਤ ਆਪਾਂ ਬਾਅਦ ਚ ਕਰਦੇ ਹਾਂ। ਨੰਬਰ ਆਪਣਾ ਨੌਂ ਚਾਰ ਛੇ ਛੇ ਨੌਂ ਉਨੱਤੀ ਚਾਰ ਅੱਠ ਅੱਠ। ਜੇ ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਪਹਿਲੀ ਗੱਡੀ ਆਪਾਂ ਜਿਹੜੀ ਲੈ ਕੇ ਆਏ ਹਾਂ ਜੀ, ਆਈ ਦਸ ਗ੍ਰੈਂਡ ਡੀਜ਼ਲ ਵੇਰੀਐਂਟ, ਨਵੇਂ ਟਾਇਰਾਂ 'ਚ, ਕੰਡੀਸ਼ਨ ਬਿਲਕੁਲ ਨਵੀਂ ਹੈ ਜੀ, ਬੈਟਰੀ ਨਵੀਂ ਹੈ, ਵੀ ਆਈ ਪੀ ਨੰਬਰ ਹੈ ਜੀ। ਤੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਤੇਰਾਂ ਮਾਡਲ, ਦਸੰਬਰ ਜਮਾ ਲਾਸਟ ਇੱਕੀ ਤਰੀਕ ਨੂੰ ਮਾਲਕ ਨੇ ਦਸੰਬਰ ਦੇ ਵਿੱਚ ਗੱਡੀ ਕਢਵਾਈ ਸੀਗੀ ਤੇਰਾਂ ਦੇ ਵਿੱਚ। ਸੈਕਿੰਡ ਓਨਰ ਗੱਡੀ ਹੈ ਜੀ ਇਹ। ਜਿਨ੍ਹਾਂ ਕੋਲੇ ਹੁਣ ਗੱਡੀ ਚੱਲ ਰਹੀ ਆ, ਮਾਲਕ ਨੇ ਗੱਡੀ ਇਹ ਸੈਕਿੰਡ ਹੈਂਡ ਲੈਤੀ ਸੀਗੀ ਤੇ ਬਹੁਤ ਵਧੀਆ ਗੱਡੀ ਹੈ ਸੀ। ਜਿਨ੍ਹਾਂ ਕੋਲੇ ਪਹਿਲੇ ਹੱਥ ਚੱਲ ਰਹੀ ਸੀਗੀ ਉਹਨਾਂ ਨੇ ਵੀ ਪੂਰੀ ਸਾਂਭ ਕੇ ਰੱਖੀ ਸੀਗੀ ਤੇ ਜਿਨ੍ਹਾਂ ਕੋਲੇ ਹੁਣ ਗੱਡੀ ਹੈ ਇਹਨਾਂ ਨੇ ਵੀ ਪੂਰੀ ਸੰਭਾਲ ਕੇ ਗੱਡੀ ਰੱਖੀ ਹੋਈ ਆ। ਬਠਿੰਡੇ ਜਾ ਕੇ ਦੇਖ ਸਕਦੇ ਹੋ, ਮਾਲਕ ਦਾ ਏਰੀਆ ਬਠਿੰਡਾ ਹੈਗਾ। ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕ ਨੇ ਇੱਕ ਡਿਮਾਂਡ ਕੀਤੀ ਹੈ, ਦੋ ਪੰਤਾਲੀ ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ। ਗੱਡੀ ਪੂਰੀ ਸੋਹਣੀ ਹੈ, ਚਿੱਟੇ ਰੰਗ ਦੀ ਹੈ ਜੀ। ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਟਾਇਰ ਟੱਪਾ ਤੁਸੀਂ ਚੈੱਕ ਕਰਕੇ ਕਾਗਜ਼ ਪੱਤਰ ਦੇ ਕੇ ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਜਦੋਂ ਪੂਰੀ ਤਸੱਲੀ ਹੋ ਗਈ, ਗੱਡੀ ਦੀ ਟਰਾਈ ਲੈ ਕੇ ਦੇਖ ਲਈ, ਤੁਹਾਨੂੰ ਪਸੰਦ ਆ ਗਈ ਗੱਡੀ, ਉਹ ਤੋਂ ਬਾਅਦ ਰੇਟ ਬੇ ਕੇ ਕਰ ਲਿਓ ਜੀ। ਇੱਕ ਵਾਰੀ ਡਿਮਾਂਡ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਮਾਲਕ ਨੇ ਕੀਤੀ ਹੈ। ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ। ਗੱਲਬਾਤ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਮਾਲਕ ਨਾਲ ਆਪ ਹੀ ਕਰ ਲਿਓ ਜੀ। ਗੱਲ ਕਰਾਂਗੇ ਆਪਾਂ ਸੈਕਿੰਡ ਗੱਡੀ ਦੀ। ਜੈਨ ਗੱਡੀ ਹੈ ਜੀ, ਪੂਰੀ ਸੋਹਣੀ ਤੇ ਪੂਰੀ ਵਧੀਆ ਜੀ। ਨਵੀਂ ਕੰਡੀਸ਼ਨ ਦੀ ਆਪਾਂ ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ। ਕੰਡੀਸ਼ਨ ਇੱਕ ਵਾਰੀ ਦੇਖੋ ਜੀ, ਸਿਲਵਰ ਰੰਗ ਦੇ ਵਿੱਚ ਗੱਡੀ ਆ, ਪੰਜਾਬ ਨੰਬਰ ਹੈ ਜੀ। ਪੈਂਹਠ ਹਜ਼ਾਰ ਰੁਪਈਆ ਮਾਲਕ ਨੇ ਇੱਕ ਡਿਮਾਂਡ ਕੀਤੀ ਹੈ ਜੀ। ਪਾਵਰ ਸਟੀਅਰਿੰਗ ਹੈ ਤੇ ਗੱਡੀ ਮਾਲਕ ਕਹਿੰਦੇ ਨੇ ਪੱਚੀ ਤੋਂ ਉੱਤੇ ਐਵਰੇਜ ਦਿੰਦੀ ਹੈ। ਡੀਜ਼ਲ ਤੇ ਹੈ ਜੀ ਗੱਡੀ ਇਹ। ਦੋ ਹਜ਼ਾਰ ਛੱਬੀ ਤੱਕ ਆਪਾਂ ਨੂੰ ਇਸ ਗੱਡੀ ਦੀ ਪਾਸਿੰਗ ਮਿਲ ਜੂਗੀ। ਦੋ ਹਜ਼ਾਰ ਛੇ ਮਾਡਲ ਹੈ, ਪੈਂਹਠ ਹਜ਼ਾਰ ਰੁਪਈਆ ਮਾਲਕ ਨੇ ਇੱਕ ਡਿਮਾਂਡ ਕੀਤੀ ਆ। ਪਟਿਆਲੇ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਅਸੀਂ। ਪਟਿਆਲੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ ਜੀ। ਕਿਸੇ ਨੇ ਚਲਾ ਕੇ ਦੇਖਣੀ ਹੈ ਗੱਡੀ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਜਿੰਨੀ ਵੀ ਤਸੱਲੀ ਕਰਨੀ ਹੈ ਜੀ ਮਾਲਕ ਦੇ ਘਰੇ ਜਾ ਕੇ ਤੁਸੀਂ ਕਰ ਸਕਦੇ ਹੋ। ਬਾਕੀ ਤੁਹਾਨੂੰ ਸਾਰਾ ਕੁਝ ਤਾਂ ਦੱਸ ਹੀ ਦਿੱਤਾ ਜੀ, ਮਾਲਕ ਦਾ ਨੰਬਰ ਰਹਿ ਗਿਆ ਇਕੱਲਾ, ਉਹ ਵੀ ਤੁਸੀਂ ਨਾਲ ਦੀ ਨਾਲ ਨੋਟ ਕਰ ਲਓ, ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਾਲਕ ਨਾਲ ਗੱਲ ਕਰਕੇ ਤੇ ਗੱਡੀ ਨੂੰ ਦੇਖ ਕੇ, ਪਰਖ ਕੇ, ਚਲਾ ਕੇ, ਟਰਾਈ ਲੈ ਕੇ ਜਦੋਂ ਪੂਰੀ ਤਰ੍ਹਾਂ ਤਸੱਲੀ ਹੋ ਗਈ, ਉਹ ਤੋਂ ਬਾਅਦ ਰੇਟ ਮੁਕਾ ਕੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। ਰੇਟ ਕੀਤਾ ਜਾਊਗਾ ਜੀ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ। ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ second hand market. ਤੇ ਹਰ ਰੋਜ਼ ਆਪਾਂ ਮਸ਼ੀਨਰੀਆਂ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਹਰ ਚੀਜ਼ਾਂ ਦੀ ਐਡ ਆਪਾਂ ਕਰਦੇ ਹਾਂ ਜੀ। ਵੀਡੀਓ 'ਚ ਮਸ਼ੀਨਰੀਆਂ ਲੈ ਕੇ ਪਹੁੰਚਦੇ ਹਾਂ ਤੇ ਵੱਧ ਤੋਂ ਵੱਧ ਹਰ ਰੋਜ਼ ਸਪੋਰਟ ਕਰਿਆ ਕਰੋ ਤੇ ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਦਿੱਤਾ ਹੋਇਆ ਸੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਨੌਂ ਚਾਰ ਛੇ ਨੌਂ ਅੱਠ ਉਨੱਤੀ ਚਾਰ ਅੱਠ ਅੱਠ। ਤੁਹਾਡੇ ਕੋਲੇ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਗੱਲ ਕਰਾਂਗੇ ਆਪਾਂ ਆਪਣੇ ਕੋਲੇ ਜਿਹੜੀ scooty ਪਹੁੰਚੀ ਹੈ ਜੀ। scooty ਆਪਣੇ ਕੋਲੇ ਡਿਊਟ ਪਹੁੰਚੀ ਹੈ, ਚਿੱਟੇ ਰੰਗ ਦੀ ਹੈ ਜੀ, ਕੰਡੀਸ਼ਨ ਵਧੀਆ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ ਤੇ ਪੂਰੀ ਵਧੀਆ ਜੀ। ਤੇ ਜਲੰਧਰ ਏਰੀਆ ਚੋਂ ਆਪਾਂ ਲੈ ਕੇ ਪਹੁੰਚੇ ਹਾਂ, ਕਰਤਾਰਪੁਰ ਇਹਨਾਂ ਦਾ ਏਰੀਆ ਸੀ, ਲਾਗੇ ਪਿੰਡ ਹੈ ਬੁਲਾਥ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਆਪਾਂ ਡਿਮਾਂਡ ਦੀ ਗੱਲ ਕਰੀਏ, ਵੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਕਰ ਲਾਂਗੇ। ਜਿਹਨੂੰ ਵੀ ਇਹ scooty ਪਸੰਦ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਸਟਾਰਟ ਕਰਕੇ ਦੇਖਣੀ ਹੈ ਜਿਹਨੇ, ਸਟਾਰਟ ਕਰਕੇ ਦੇਖ ਸਕਦੇ ਹੋ ਜੀ। ਕਿਸੇ ਨੇ ਤੋਰ ਕੇ ਦੇਖਣੀ ਹੈ scooty, ਤੋਰ ਕੇ ਦੇਖ ਸਕਦੇ ਹੋ। ਟਰਾਈ ਲੈ ਕੇ ਜਦੋਂ ਤੁਸੀਂ ਜਾਓਗੇ ਜੀ, ਸਾਰੀ ਪੂਰੀ ਤਰ੍ਹਾਂ ਇੱਕ ਵਾਰੀ ਤਸੱਲੀ ਕਰ ਲਿਓ ਜੀ। ਜਦੋਂ ਸਾਰੀ ਤਸੱਲੀ ਤੁਹਾਡੀ ਹੋ ਗਈ ਤਾਂ ਤੁਸੀਂ ਮਾਲਕ ਨਾਲ ਗੱਲ ਕਰਕੇ ਰੇਟ ਮੁਕਾ ਕੇ ਜੀ ਖਰੀਦ ਕੇ ਲਿਆ ਸਕਦੇ ਹੋ ਜੀ। ਬਾਕੀ ਜਿੰਨੀਆਂ ਮਸ਼ੀਨਰੀਆਂ ਤੁਹਾਨੂੰ ਆਪਾਂ ਵੀਡੀਓ 'ਚ ਦਿਖਾਉਂਦੇ ਹਾਂ ਜੀ, ਮਾਲਕ ਦੁਆਰਾ ਆਪਣੇ ਕੋਲੇ ਭੇਜੀਆਂ ਹੁੰਦੀਆਂ, ਆਪਣਾ ਵਿੱਚ ਵਿਚਾਲੇ ਕੁਝ ਨਹੀਂ ਹੁੰਦਾ ਜੀ। ਜਿੰਨੀਆਂ ਮਸ਼ੀਨਰੀਆਂ ਆਪਾਂ ਦਿਖਾਉਂਦੇ ਹਾਂ, ਮਾਲਕਾਂ ਦੁਆਰਾ ਸਾਰੀ ਜਾਣਕਾਰੀ ਦੱਸੀ ਹੁੰਦੀ ਹੈ ਤੇ ਸਾਰਾ ਕੁਝ ਉਹਨਾਂ ਨੇ ਭੇਜਿਆ ਹੁੰਦਾ ਜੀ। ਤੇ ਤੁਸੀਂ ਗੱਲਬਾਤ ਸਿੱਧੀ ਕਰਨੀ ਹੈ, ਜੋ ਵੀ ਖਰੀਦਣ ਵਾਸਤੇ ਮਾਲਕ ਨਾਲ ਹੀ ਕਰਨੀ ਹੈ ਜੀ। ਮਾਲਕ ਨਾਲ ਤੁਹਾਡੀ ਗੱਲ ਹੋਵੇਗੀ, ਆਪਣਾ ਵਿੱਚ ਵਿਚਾਲੇ ਨਾ ਤਾਂ ਕੋਈ ਕਮਿਸ਼ਨ, ਨਾ ਕੋਈ ਫੀਸ, ਆਪਣਾ ਕੁਝ ਨਹੀਂ ਹੁੰਦਾ ਜੀ। ਆਪਣਾ ਸਾਰਾ ਫਰੀ ਸੇਵਾ ਦਾ ਕੰਮ ਹੈ। ਗੱਲ ਕਰਾਂਗੇ ਆਪਾਂ ਘਰ ਜਿਹੜਾ ਲੈ ਕੇ ਪਹੁੰਚੇ ਹਾਂ ਜੀ। ਚਾਰ ਬਿਸਵੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ, ਘਰ ਵਧੀਆ ਗਾ। ਬਾਰਾਂ ਕੁ ਲੱਖ ਰੁਪਈਆ ਮਾਲਕ ਨੇ ਇੱਕ ਡਿਮਾਂਡ ਕੀਤੀ ਹੈ ਸੀ। ਬਾਕੀ ਘਰ ਦੀਆਂ ਫੋਟੋਆਂ ਮਾਲਕ ਨੇ ਖਿੱਚ ਕੇ ਭੇਜੀਆਂ, ਵੀਡੀਓ ਤਾਂ ਨਹੀਂ ਹੈਗੀ ਸੀ, ਤੇ ਫੋਟੋਆਂ 'ਚ ਇਹਨਾਂ ਨੇ ਸਾਰਾ ਕੁਝ ਦਿਖਾਇਆ ਗਾ। ਬਾਹਰੋਂ ਵੀ ਵਧੀਆ ਗਾ, ਗਲੀ ਵਧੀਆ ਲੱਗਦੀ ਹੈ। ਘਰ ਗਲੀ ਤੋਂ ਵਾਹਵਾ ਉੱਚਾ ਚੱਕ ਕੇ ਬਣਿਆ ਹੋਇਆ ਸੀ। ਗਲੀ ਜਿਹੜੀ ਲੱਗਦੀ ਹੈ ਘਰ ਨੂੰ, ਉਹ ਵੀ ਸਾਰੀ ਪੱਕੀ ਲੱਗਦੀ ਹੈ, ਲੋਕ ਟਾਈਲਾਂ ਲੱਗੀਆਂ ਹੋਈਆਂ ਨੇ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਸੀ, ਗੱਲ ਕਰ ਸਕਦੇ ਹੋ ਕੋਈ ਵੀ ਕਰਨੀ ਹੋਈ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸ ਹੀ ਦਿੱਤੀ ਸੀ, ਵੀਡੀਓ ਤੁਸੀਂ ਸਾਰੀ ਦੇਖ ਲਈ, ਵਧੀਆ ਲੱਗੀ ਹੈ ਵੀਡੀਓ, ਪਸੰਦ ਆਈ ਹੈ, ਘਰ ਤੁਹਾਨੂੰ ਵਧੀਆ ਲੱਗਿਆ, scooty ਤੁਹਾਨੂੰ ਵਧੀਆ ਲੱਗੀ ਸੀ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਲਾਈਕ ਕਰਨਾ ਨਾ ਭੁੱਲਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ ਜੀ। ਇੰਨੇ ਵੱਧ ਤੋਂ ਵੱਧ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।